ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਆ ਗਏ ਆ ਆਪਾਂ ਆਪਣੇ ਸੈਟਅਪ ਤੇ, ਤੇ ਕਰਾਉਂਦੇ ਆ ਤੁਹਾਨੂੰ ਸ਼ੌਂਕ ਆਪਣੇ ਜਾਨਵਰਾਂ ਦਾ, ਆਪਣੀ ਬਣਾਈ ਹੋਈ ਨਸਲ ਦਾ। ਤੇ ਆਪਾਂ ਗਏ ਸੀਗੇ ਅੱਜ ਵਿਸਾਖੀ ਦੇਖਣ ਜਬਰੂਆਣੇ, ਤੇ ਆਪਾਂ ਜਾਨਵਰ ਵੀ ਸੇਲ ਤੇ ਪਾਏ ਸੀ, ਲੇਕਿਨ ਯਾਰ ਦੋਸਤ ਪੈਸੇ ਨਹੀਂ ਭਰਦੇ, ਕੀ ਕਰਾਂ। ਜਦੋਂ ਪੈਸੇ ਭਰਨਗੇ ਆਪਾਂ ਉਦੋਂ ਸੇਲ ਕਰਾਂਗੇ, ਅਦਰਵਾਈਜ਼ ਹਜੇ ਕੋਈ ਗੱਲ ਨਹੀਂ, ਤੁਰੇ ਫਿਰਦੇ ਆ, ਸ਼ੌਂਕ ਕਰਾਉਂਦੇ ਆ ਆਪਾਂ ਤੇ ਆਪਾਂ ਸ਼ੌਂਕ ਕਰਦੇ ਆ। ਠੀਕ ਹੈ, ਆਹ ਫਿਰਦੀਆਂ ਆਪਣੀਆਂ ਪੀਲੀਆਂ ਦੋ ਮੇਨ ਜਿਹੜੀਆਂ ਪੀਲੀਆਂ ਮਾਦੀਆਂ, ਇੱਕ ਉਹ ਪਾਰਸ ਲਾਈਨ ਦੀ ਆ, ਆਹ ਜਿਹੜੀ ਆ ਮਿਸਰੋਜੀ ਦੇ ਖਾਨਦਾਨ ਵਿੱਚੋਂ ਆ। ਠੀਕ ਹੈ, ਜਿਹੜੀ ਮਿਸਰੋਜੀ ਦੀ ਮਾਂ ਤੇ ਇਹਦੀ ਮਾਂ ਸੇਮ ਹੀ। ਠੀਕ ਹੈ, ਹਜੇ ਮਿਸਰੋਜੀ ਦੀ ਮਾਂ ਹੈਗੀ ਆ ਜਿਹੜੇ ਦੋਸਤ ਕੋਲ, ਉਹਦੇ ਕੋਲੋਂ ਹੀ ਆਈ ਆ ਇਹ ਮਾਦੀ। ਤੇ ਇਸੇ ਕਰਕੇ ਇਹ ਮਾਦੀ ਆਪਾਂ ਇਹਨਾਂ ਪੀਲੇ ਆਪਣੇ ਮੁਰਗੇ ਹਿਟਲਰ ਨਾਲ ਲਾਤੀ, ਕਿਉਂਕਿ ਇਹਦਾ ਖਾਨਦਾਨ ਚੰਗਾ। ਤੇ ਬਾਕੀ ਠੀਕ ਹੈ, ਇਹਨਾਂ ਤੋਂ ਆਪਾਂ ਬੱਚੇ ਬਣਾ ਕੇ ਤੁਹਾਨੂੰ ਸ਼ੌਂਕ ਕਰਾਵਾਂਗੇ, ਕਿਵੇਂ ਦੇ ਬਣਦੇ ਆ, ਚੰਗੇ ਬਣਦੇ, ਮਾੜੇ ਬਣਦੇ, ਤੁਹਾਡੇ ਸਾਹਮਣੇ ਲਿਆਵਾਂਗੇ ਰਿਜ਼ਲਟ। ਬਾਕੀ ਤੁਸੀਂ ਇਹਨਾਂ ਦਾ ਸ਼ੌਂਕ ਕਰੋ। ਇਹਨਾਂ ਨੂੰ ਮੈਂ ਸਵੇਰ ਦਾ ਖੋਲ੍ਹ ਕੇ ਗਿਆ ਸੀ, ਸਵੇਰ ਦਾ ਮੈਂ ਤਾਂ ਖੋਲ੍ਹ ਕੇ ਗਿਆ ਸੀ, ਤੁਹਾਨੂੰ ਮੈਂ ਦੱਸ ਦਿੰਦਾ। ਅੱਜ ਆਪਾਂ ਦੋ ਧਰਨੇ ਤੇ ਬੈਠੀਆਂ ਮੁਰਗੀਆਂ ਵੀ ਲੈ ਕੇ ਆਵਾਂਗੇ। ਕੀਤਾ ਆ ਫੋਨ ਇੱਕ ਦੋਸਤ ਨੂੰ, ਕਿਉਂਕਿ ਆਪਣੀਆਂ ਕੋਲ ਆਂਡੇ ਮੁਰਗੀਆਂ ਦਿੰਦੀਆਂ ਪਈਆਂ, ਕੁੜਕ ਨਹੀਂ ਹੋਈਆਂ। ਕੁੜਕ ਨਾ ਹੋਣ ਦਾ ਕਾਰਨ ਇੱਕ ਤਾਂ ਮੁਰਗਾ ਬਦਲ ਹੋ ਗਿਆ ਦੋ ਮੁਰਗੀਆਂ ਨਾਲ, ਤੇ ਇੱਕ ਮੁਰਗੀ ਕੁੜਕ ਕਰਦੇ ਸੀਗੇ, ਲੇਕਿਨ ਉਹਦੇ ਹਜੇ ਆਂਡੇ ਰਹਿੰਦੇ ਆ, ਉਹ ਕੁੜਕ ਨਹੀਂ ਹੋਈ। ਇੱਕ ਬੈਠੀ ਆ ਤੇ ਦੋ ਮੁਰਗੀਆਂ ਜੋਗੇ ਆਪਣੇ ਕੋਲ ਆਂਡੇ ਹੈਗੇ ਆ, ਆਪਾਂ ਬਿਠਾਵਾਂਗੇ 13 13, 14 14 ਆਂਡਿਆਂ ਤੇ ਬਿਠਾ ਦਾਂਗੇ ਦੋ। ਬਾਬਾ ਨਾਨਕ ਸੁੱਖ ਰੱਖੇ। ਸ਼ਾਮ ਨੂੰ ਦੋਸਤ ਨੇ ਟਾਈਮ ਦਿੱਤਾ, ਕਹਿੰਦਾ ਸ਼ਾਮ ਨੂੰ ਆ ਜਿਓ, ਸ਼ਾਮ ਨੂੰ ਲੈ ਕੇ ਆਵਾਂਗੇ। ਤੇ ਬਾਕੀ ਤੁਸੀਂ ਇਹਨਾਂ ਦਾ ਸ਼ੌਂਕ ਕਰੋ। ਆਪਾਂ ਬੈਂਗਮ ਵੀ ਅੱਜ ਤਪਾਇਆ ਸੀਗਾ, ਵਧੀਆ ਤਪਿਆ, ਠੀਕ ਆ। ਤੇ ਇਦੂੰ ਬਾਅਦ ਆਪਾਂ ਜਿਹੜੇ ਆਪਣੇ ਕੋਲ ਬੱਚੇ ਹੋ ਗਏ ਅੱਜ 3 ਮਹੀਨੇ ਤੋਂ 10 ਕੁ ਦਿਨ ਉੱਪਰ ਹੋ ਗਏ, ਉਹ ਵੀ ਖੋਲ੍ਹਾਂਗੇ ਇਸੇ ਮੁਰਗੇ ਦੇ। ਇਹਨਾਂ ਨੂੰ ਮੈਂ ਬੰਦ ਕਰਦਾ, ਪਾਣੀ ਪੂਣੀ ਪੀ ਲੈਣ। ਕਿੰਨਾ ਟਾਈਮ ਹੋਇਆ ਆ? 5:30 ਹੋਏ ਆ, ਠੀਕ ਹੈ। ਤੇ ਇਹਨਾਂ ਦਾ ਸ਼ੌਂਕ ਕਰਵਾ ਕੇ ਤੁਹਾਨੂੰ। ਆਹ ਜਿਹੜੀ ਮਾਦੀ ਆ, ਇਹ ਮੋਜਰ ਆ, ਦੋ ਝੋਲਾਂ ਦੇ ਆਈ ਆ, ਲੱਗਦੀ ਹਜੇ ਪੱਠੀ ਆ, ਠੀਕ ਹੈ। ਉਹ ਜਿਹੜੀ ਆ ਮੌਜ ਤੋਂ ਬਿਨਾਂ ਆ। ਤੇ ਉਹ ਮੁਰਗਾ ਆਪਣਾ ਹਿਟਲਰ ਪੀਲਾ, ਇਹਦੇ ਬੱਚੇ ਜਿਹੜੇ ਵੱਡੇ ਹੋ ਗਏ, ਮੈਂ ਤੁਹਾਨੂੰ ਕਰਾਉਣਾ ਸ਼ੌਂਕ। ਇਹਨਾਂ ਨੂੰ ਬੰਦ ਕਰਦਾ, 1 ਮਿੰਟ, ਇਹਨਾਂ ਨੂੰ ਬੰਦ ਕਰ ਲਵਾਂ। ਠੀਕ ਹੈ, ਤੁਸੀਂ ਇਹਨਾਂ ਦਾ ਸ਼ੌਂਕ ਕਰੋ ਹੁਣ। ਦੂਜੇ ਜਾਨਵਰ ਆਪਾਂ ਬਾਅਦ ਚ ਖੋਲ੍ਹਾਂਗੇ, ਇਹਨਾਂ ਦਾ ਸ਼ੌਂਕ ਕਰਾ ਦਈਏ ਤੁਹਾਨੂੰ।
ਨਵੇਂ ਖੰਭ ਕੱਢਦੇ ਪਏ ਉਹ। ਠੀਕ ਆ, ਉਹ ਫਿਰਦਾ ਆਪਣਾ ਸਲੇਟੀ ਪੱਠਾ, ਹਰਾ ਖਾਂਦਾ ਪਿਆ। ਠੀਕ ਹੈ, ਇਹਨਾਂ ਨੂੰ ਹੁਣ ਬੰਦ ਕਰਦੇ ਹਾਂ। ਹੁਣ ਆਪਾਂ ਹੋਰ ਜਾਨਵਰ ਖੋਲ੍ਹਦੇ ਹਾਂ। ਲਓ ਮਿੱਤਰੋ, ਹੁਣ ਆਪਾਂ ਖੋਲ੍ਹ ਲਈ ਆਪਣੀ ਗਲਵੀ ਵੱਡੀ ਮਾਦੀ, ਨਾਲ ਖੋਲ੍ਹ ਲਏ ਬੱਚੇ ਇਹਦੇ। ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਣਾ। ਗਲਵੇ ਬੱਚੇ ਆ, ਅਫਗਾਨੀ ਬਲੱਡ ਲਾਈਨ ਕਹਿੰਦਾ ਹੁੰਦਾ ਇਹਨਾਂ ਨੂੰ ਮੈਂ। ਠੀਕ ਹੈ, ਇਹਦੇ ਵਿੱਚੋਂ ਇੱਕ ਦੋ ਬੱਚੇ ਆ ਜਿਹੜੇ ਯਾਨੀ ਕਿ ਦਾੜ੍ਹੀ ਵਾਲੇ ਨਹੀਂ ਹੈਗੇ, ਬਾਕੀ ਤਕਰੀਬਨ ਸਾਰੇ ਬੱਚੇ ਦਾੜ੍ਹੀ ਵਾਲੇ ਹੀ ਆ। ਠੀਕ ਹੈ, ਇਸ ਮਾਦੀ ਦੇ ਬੱਚੇ ਆ ਤੇ ਇੱਕ ਦੋ ਬੱਚੇ ਦੂਜੀ ਪੀਲੀ ਗਲਵੀ ਦੇ ਆ। ਠੀਕ ਹੈ, ਇਹਨਾਂ ਦਾ ਵੀ ਸ਼ੌਂਕ ਕਰੋ ਤੁਸੀਂ। ਠੀਕ ਹੈ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਇਹਨਾਂ ਨੂੰ ਵੀ ਪਹਿਲਾਂ ਹੀ ਵਾਰੀ ਬਾਹਰ ਕੱਢਿਆ ਮੈਂ, ਜਿੱਦਣ ਦੇ ਨਿਕਲੇ ਅੰਦਰ ਹੀ ਚੱਲਦੇ ਸੀ, ਫੀਡ ਫੂਡ ਇਹਨਾਂ ਦੀ, ਬਾਹਰ ਨਹੀਂ ਕੱਢਿਆ। ਬਾਹਰ ਮੈਂ ਤਾਂ ਕੱਢਿਆ, ਮੈਂ ਕਿਹਾ ਮਾੜੀ ਮੋਟੀ ਇਹਨਾਂ ਨੂੰ ਬਾਹਰਲੀ ਹਵਾ ਵੀ ਲਵਾਈਏ, ਨਾਲੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਇਹ ਤੋਂ ਬਾਅਦ ਆਪਾਂ ਦੂਜੇ ਜਾਨਵਰ ਵੀ ਤੁਹਾਨੂੰ ਹੌਲੀ ਹੌਲੀ ਮੈਂ ਦਿਖਾਉਣਾ ਜਿਹੜੇ ਆਪਣੇ ਕੋਲ ਹੈਗੇ ਆ। ਤੇ ਚੰਨੋ ਵੀ ਬੱਚੇ ਕੱਢਣ ਡਈ ਆ, ਉਹਦੇ ਲਈ ਵੀ ਕਿਸੇ ਖੁੱਡੇ ਦਾ ਅਰੇਂਜਮੈਂਟ ਕਰਨਾ ਪੈਣਾ, ਕਿਉਂਕਿ ਬੱਚੇ ਕੱਢ ਦੇਣੇ ਆ, ਮੁੜ ਕੇ ਤਾੜਨੇ ਕਿੱਥੇ ਆ, ਇਹਦੀ ਟੈਨਸ਼ਨ ਪੈ ਜਾਣੀ ਆ ਯਾਰ। ਤੇ ਜਾਂ ਫਿਰ ਇਹ ਜਿਹੜੇ ਬੱਚੇ ਆ ਚੰਨੂ ਨਾਲ ਰਲਾਉਣੇ ਪੈਣੇ ਆ, ਜਾਂ ਇਹਨਾਂ ਜੇ ਉਹ ਚੰਨੂ ਵਾਲੇ ਬੱਚੇ ਇਹਨੇ ਰਲਾ ਲਏ ਆਪਣੇ ਨਾਲ, ਫਿਰ ਤਾਂ ਸਹੀ ਆ। ਪਰ ਉਹ ਬੱਚੇ ਜ਼ਿਆਦਾ ਛੋਟੇ ਹੋਣੇ ਯਾਰ, ਇਹਨਾਂ ਰਲਣੇ ਨਹੀਂ ਹੈਗੇ, ਵੱਖਰੇ ਪਾਲਣੇ ਪੈਣੇ ਘੱਟੋ ਘੱਟ 10 ਦਿਨ ਤਾਂ। 10 ਦਿਨਾਂ ਬਾਅਦ ਸਾਰੇ ਬੱਚੇ ਇੱਕ ਜਗ੍ਹਾ ਕਰ ਦੂੰਗਾ, ਇਹ ਵੀ ਉਹ ਵੀ।
ਕਿਉਂਕਿ ਹਜੇ ਮੀਂਹ ਵੀ ਪੈਣਾ ਆ, ਮੀਂਹ ਦੀ ਸੰਭਾਵਨਾ ਵੀ ਹੈਗੀ, ਇੱਕ ਅੱਧੀ ਵਾਰੀ ਮੀਂਹ ਮਾੜਾ ਮੋਟਾ ਪੈਣਾ ਆ, ਕਿਉਂਕਿ ਦੱਸਿਆ ਹੋਇਆ ਆ। ਤੇ ਜਦੋਂ ਫਿਰ ਮੀਂਹ ਆਵੇ, ਉਦੋਂ ਫਿਰ ਮੁਰਗੀ ਨਾਲ ਬੱਚਿਆਂ ਦੇ ਹੋਊਗੀ, ਉਹ ਛੋਟੇ ਬੱਚੇ 3-4 ਦਿਨ ਦੇ, ਮੁਰਗੀ ਤੋਂ ਬਿਨਾਂ ਫਿਰ ਕੰਮ ਸਹੀ ਨਹੀਂ ਹੋਣਾ। ਇਸ ਕਰਕੇ ਇਹ ਬਾਕੀ ਤੁਸੀਂ ਮਾਦੀ ਦੀ ਕੁਆਲਿਟੀ ਵੀ ਚੈੱਕ ਕਰੋ, ਠੀਕ ਹੈ, ਹੈਗੀ ਆ ਜਾਂ ਨਹੀਂ ਹੈਗੀ, ਦੇਖ ਕੇ ਦੱਸਿਓ ਕਿਵੇਂ ਦੀ ਆ ਮਾਦੀ ਦੇ। ਮੈਂ ਫੇਸ ਤੇ ਕੈਮਰਾ ਮਾਰਦਾ ਮਾੜਾ ਜਿਹਾ, ਇੱਕ ਮਿੰਟ। ਇਹ ਫੇਸ ਤੇ, ਫੇਸ ਦਿਖਾ ਇੱਧਰ ਨੂੰ, ਇਹ ਆਪਣੀਆਂ ਅੱਖਾਂ ਦਿਖਾ ਇੱਧਰ ਨੂੰ। ਦੇਖੋ ਤਾਂ ਕਿਵੇਂ ਦੀਆਂ ਅੱਖਾਂ ਆ, ਛੋਟੀਆਂ ਛੋਟੀਆਂ ਡੂੰਘੀਆਂ ਅੱਖਾਂ, ਚਿੱਟੀਆਂ, ਚਿੱਟੀ ਨੋਕ, ਚਿੱਟੀ ਨਲੀ, ਚਿੱਟੀ ਪੀਲੀ, ਠੀਕ ਹੈ। ਫੁੱਲ ਸੀਲੀ ਵਾਲੀ ਮਾਦੀ, ਪੈਰ ਵਾਰੀ ਵੀ ਫੁੱਲ ਆ ਇਹਦੀ, ਕਿਉਂਕਿ ਆਪਾਂ ਤਪਾਈਆਂ ਹੋਈਆਂ, ਆਪਣੀ ਘਰ ਦੀ ਬਣਾਈ ਨਸਲ ਆ, ਠੀਕ ਹੈ, ਖੁਦ ਬਣਾਈ ਆ। ਤੇ ਇਹਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਇਹ ਤੋਂ ਅਗਲਾ ਨੰਬਰ ਦੇਖਦੇ ਹੁਣ ਕਿਹਦਾ ਆਉਂਦਾ, ਠੀਕ ਹੈ। ਇਹਨੂੰ ਆਪਾਂ ਖੋਲ੍ਹ ਹਟੇ ਆ ਹੁਣ। ਆਪਾਂ ਅੰਡਰਟੇਕਰ ਵੀ ਖੋਲ੍ਹ ਲਿਆ, ਨਾਲ ਇਹਦੇ ਖੋਲ੍ਹ ਲਈ ਰਾਣੋ ਤੇ ਪੀਲੀ ਗਲਵੀ ਝੜੀ ਹੋਈ ਮਾਦੀ, ਤੇ ਨਾਲ ਉਹ ਜਿਹੜੀ ਉਹ ਵੀ ਖੁੱਲ੍ਹ ਗਈ ਬਾਹਰ, ਸਲੇਟੀ ਨੂਰ ਜਹਾਂ। ਹੈਂ, ਘਰੇ ਕੁੰਡਾ ਲਾਇਆ ਮਾਤਾ? 2 ਮਿੰਟ ਰੁਕ ਲਾ ਮੈਨੂੰ, ਉਹ ਬੱਚੇ ਮਾਤਾ ਬੰਦ ਕਰ ਲੈਣ ਦੇ, ਬੱਚੇ ਜਦੋਂ ਬੰਦ ਹੋ ਗਏ ਫੇਰ ਚੱਲ ਜੀਂ ਭਾਵੇਂ। ਉਹ ਪੈ ਜੀਂ ਭਰਾ, ਮੰਜਾ ਡਾਹ ਲਾ ਉੱਥੇ, ਉੱਥੇ ਪੈ ਜਾ ਕੇ। ਕਿਹੜਾ? ਉਹ ਤਾਂ ਹੁਣ ਡੈਡੀ ਦੁਕਾਨੇ ਡੈਡੀ ਜਾਂਦਾ, ਹੁਣ ਮੈਂ ਸਾਰੀ ਦਿਹਾੜੀ ਕੀ ਕਰਾਂ? ਹੁਣ ਕੰਮ ਤੇ ਤਾਂ ਮੈਂ ਹੀ ਹੁੰਨਾ, ਉਹ ਵੀ ਮੈਂ ਹੀ ਕੱਸ ਦਿੱਤਾ ਟੁੱਟੇ ਹੋਏ ਪਾਰਚੇ ਨਾਲ ਪੱਠੇ ਕੁਤਰੀ ਜਾਂਦੇ ਬਾਪੂ। ਠੀਕ ਹੈ, ਇਹਨਾਂ ਦਾ ਸ਼ੌਂਕ ਕਰੋ, ਇਹਨਾਂ ਨੂੰ ਮੈਂ ਉੱਧਰ ਲੈ ਕੇ ਜਾਂਦਾ ਯਾਰ। ਚਲੋ ਉੱਧਰ, ਚਲੋ, ਚਲੋ, ਚਲੋ। ਚਲੋ, ਚਲੋ, ਚਲੋ। ਚਲੋ, ਇਹਨਾਂ ਨੂੰ ਲੈ ਗਿਆ ਮੈਂ ਉੱਧਰ। ਚਲੋ, ਹੁਣ ਟਿਕਾਣੇ ਤੇ ਚਲ ਗਈਆਂ, ਇੱਥੇ ਸ਼ੌਂਕ ਵਧੀਆ ਹੋ ਜਾਊਗਾ। ਲਓ, ਆਪਣੀ ਆਹ ਮਾਦੀ ਮੈਨੂੰ ਲੱਗਦਾ ਕੁੜਕ ਹੋ ਜਾਣੀ ਹੈ, ਜਾਤੀ ਮੈਂ ਕੁਕੜੀ ਚੱਕ ਲਿਆਉਣੀ ਹੈ, ਜਾਤੀ ਇਹ ਕੁੜਕ ਹੋ ਜਾਣੀ ਹੈ। ਚਲੋ ਕੋਈ ਗੱਲ ਨਹੀਂ, ਦੇਖੀ ਜਾਊ ਯਾਰ, ਫਿਰ ਥੋੜ੍ਹੀ ਲੇਟ ਬਿਠਾ ਦਾਂਗੇ ਜਦੋਂ ਆਂਡੇ ਜਮ੍ਹਾਂ ਹੋ ਜਾਣਗੇ, ਇਹੀ ਆ ਫਿਰ। ਅੰਡਰਟੇਕਰ ਦੀ ਗੱਲ ਕਰਦਾ ਯਾਰ, ਫੜ ਕੇ ਅੰਦਰੋਂ ਬਾਹਰ ਕੱਢਣ ਲੱਗਾ ਤੇ ਪੈਂਦਾ ਯਾਰ, ਭਲਮਾਨਸੀ ਦਾ ਜ਼ਮਾਨਾ ਹੀ ਹੈ ਨਹੀਂ। ਠੀਕ ਆ, ਫਿਰਦੀ ਰਾਣੋ। ਤੇ ਉਧਰ ਚੰਨੋ ਬੱਚੇ ਕੱਢਣ ਵਾਲੀ ਆ। ਲਓ, ਇਹਨਾਂ ਨੂੰ ਮੈਂ ਛੇਤੀ ਬੰਦ ਕਰ ਦੂੰਗਾ ਤੇ ਇਹਦੂੰ ਬਾਅਦ ਦੂਜੇ ਜਾਨਵਰ ਖੋਲੂੰਗਾ। ਆਹ ਜਿਹੜੀ ਮੁਰਗੀ ਆ ਕੁੜਕ ਹੋਣ ਵਾਲੀ, ਤੁਹਾਨੂੰ ਦਿਖਾਉਣਾ। ਆਹ ਇਹ ਆਹ ਜਿਹੜੀ, ਜਦੋਂ ਮੈਂ ਤੁਹਾਨੂੰ ਇਹਦੇ ਬਿਠਾਤੀਆਂ ਕੁਕੜੀਆਂ ਲਿਆ ਕੇ ਨਾ, ਉਦੋਂ ਇਹਨੇ ਕੁੜਕ ਹੋ ਜਾਣਾ। ਦੋ ਕੁਕੜੀਆਂ ਬਿਠਾਉਣੀਆਂ ਅੱਜ ਲਿਆ ਕੇ, ਲੈ ਆਉਣੀਆਂ ਯਾਰ, ਕਿਉਂਕਿ ਆਂਡੇ ਆਪਣੇ ਖਰਾਬ ਕਰਕੇ ਕੀ ਲੈਣਾ, ਬੱਚੇ ਕਢਾਵਾਂਗੇ, ਜ਼ਿਆਦੇ ਹੋ ਜਾਣਗੇ ਫਿਰ ਸੇਲ ਕਰਾਂਗੇ ਆਪਣੇ ਯਾਰਾਂ ਦੋਸਤਾਂ ਨੂੰ, ਠੀਕ ਹੈ। ਆਹ ਦੇਖੋ ਤੇ ਲੈ, ਐਵੇਂ ਕਤਰੀਆਂ ਦੇਈ ਜਾਂਦਾ ਆ, ਬੁੜ੍ਹਾ ਹੋਇਆ ਹੋਇਆ ਤੂੰ, ਲੱਤ ਤੇਰੀ ਦੁਖਦੀ ਐ, ਪੈਂਦਾ ਮੈਨੂੰ ਇਹੋ।
ਇਹਦੇ ਬੱਚੇ ਆਉਣ ਵਾਲੇ ਆ। ਆਪਣੇ ਕੋਲ ਇਹਦੇ ਬੱਚੇ ਬਣੇ ਆ, ਲੇਕਿਨ ਉਹ ਮੋਜਰ ਨਹੀਂ ਬਣੇ, ਉਹ ਗਲਵੇ ਬਣ ਗਏ, ਕਿਉਂਕਿ ਮੁਰਗੀਆਂ ਗਲਵੀਆਂ ਸੀ। ਤੇ ਜਿਹੜੇ ਹੁਣ ਬਣਨੇ ਆ, ਚੰਨੋ ਨਾਲ ਦੇਖੋ ਕਿੰਨੇ ਬੱਚੇ ਪਾਉਂਦਾ ਆ ਬਿੰਗਮ। ਆਹ ਦੂਜੇ ਬਿੰਗਮ ਕਹੀ ਜਾਂਦਾ, ਬਿੰਗਮ ਤਾਂ ਇਹਨੇ ਬਣਾਉਣੇ ਨਹੀਂ ਉਹ ਮੋਜਰ। ਕਿੰਨੇ ਬੱਚੇ ਬਿੰਗਮ ਪਾਉਂਦਾ ਦੇਖਦੇ ਆ। ਇਹ ਬਿੰਗਮ ਕਹੀ ਜਾਂਦਾ ਯਾਰ, ਮੋਜਰ। ਰਾਣੋ ਵੀ ਆ ਗਈ ਇਹਦੇ ਵੱਲ ਨੂੰ ਦਾਣਾ ਖਾਣ। ਚੱਲ ਜਾ ਮਾਰਾ ਜਾਣਾ ਤੇ ਫਿਰ ਮੈਂ ਕਰ ਲੈਂਦਾ ਬੰਦ ਉਹ ਬੱਚੇ। ਕੁੰਡਾ ਲਾਇਆ ਮੈਂ ਬਾਹਰੋਂ ਘਰੇ। ਤੂੰ ਚੱਲ ਜਾ ਭਰਾਵਾ, ਚੱਲ ਜਾ ਯਾਰ। ਉਹ ਨਹੀਂ ਮਾਰਾ, ਚੱਲ ਜਾ ਯਾਰ, ਚੱਲ ਜਾ, ਮੈਂ ਕਰ ਦੇਣੇ ਵਾ। ਹੈਂ? ਮੰਜਾ ਕੀ ਡਾਹੁਣਾ ਯਾਰ, ਚੱਲ ਜਾ ਤੂੰ ਭਰਾ ਘਰ ਨੂੰ, ਰਹਿਣ ਦੇ। ਮੰਜਾ ਮੈਂ ਡਾਹ ਲਿਆ ਤੇ ਫਿਰ ਬਾਅਦ ਚ ਇਹਨਾਂ ਨੇ ਪੱਠਿਆਂ ਵੱਲ ਜਾਣਾ, ਫੇਰ ਆ ਕੇ ਡੈਡੀ ਨੇ ਬੋਲਣਾ। ਕਬੂਤਰ ਵੀ ਰੱਖੇ ਆ ਆਪਾਂ, ਦੇਖ ਲਓ, ਜੰਗਲੀ ਕਬੂਤਰ ਵੀ ਆਉਂਦੇ ਆ ਆਪਣੇ ਕੋਲ। ਲੈ, ਇਹ ਰਾਣੋ ਦਾ ਸ਼ੌਂਕ ਕਰੋ ਤੁਸੀਂ ਤਸੱਲੀ ਵਾਲਾ। ਐ ਨਾ ਨੇੜੇ ਆ ਕੇ ਖਾਂਦੀ ਆ, ਮੇਰੀ ਕੋਲੋਂ ਡਰਦੀ ਘੱਟ ਆ ਉਹ। ਅੱਖਾਂ ਉੱਖਾਂ ਡੰਡੇ ਡੁੰਡੇ ਦਾ ਸ਼ੌਂਕ ਕਰ ਲਿਓ, ਮੋਜਰ ਅੰਡਰਟੇਕਰ ਦੀ ਧੀ ਆ। ਠੀਕ ਆ, ਇਹ ਹੋ ਗਈਆਂ। ਆ ਫਿਰਦੀ ਆ ਨੂਰ ਜਹਾਂ। ਉਹ ਫਿਰਦਾ ਅੰਡਰਟੇਕਰ ਪੱਲੇ ਕੁੱਟਦਾ। ਖਾ ਪੀ ਲਾ, ਮੈਂ ਤਾੜਨਾ ਉਹਨਾਂ ਨੂੰ, ਮੈਂ ਖੋਲ੍ਹਣਾ ਆ। ਉਹ ਸਲੇਟੀ ਬਿੰਗਮ ਮੈਂ ਅੰਦਰ ਤਾੜਿਆ ਹੋਇਆ ਸਿੱਧਾ ਤੇਰਾ ਕਰਕੇ। ਖਾ ਪੀ ਲਾ ਖਾਣਾ ਤਾਂ, ਨਹੀਂ ਖਾਣਾ ਤਾਂ ਫਿਰ ਚਲੋ ਬਾਹਰ। ਕੈਮਰਾ ਥੋੜ੍ਹਾ ਟਿਕਾਉਂਦੇ ਉੱਚਾ। ਪੱਲੇ ਕੁੱਟੂਗਾ ਹੁਣ। ਯਾਨੀ ਕਿ ਕਹਿੰਦਾ ਹਜੇ ਵੀ ਮੈਂ ਜਵਾਨ ਆ, ਆਪਣੇ ਆਪ ਨੂੰ ਜਵਾਨ ਸਮਝਦਾ ਉਹ। ਨਹੀਂ, ਨਹੀਂ। <laughs> ਬਿੰਗਮ ਮੁਰਗ ਤੇ ਬਿੰਗਮ ਮੁਰਗ ਖੋਲ੍ਹ ਲਏ ਆ। ਠੀਕ ਹੈ, ਮੁਰਗਾ ਬਿੰਗਮ ਸੇਲ ਆ, ਕਿਸੇ ਦੋਸਤ ਨੂੰ ਚਾਹੀਦਾ ਹੋਵੇ 4000 ਦਾ ਆਪਾਂ ਦੇ ਦਾਂਗੇ। ਬਾਕੀ ਇਹਦੇ ਵਿੱਚੋਂ ਮਾਣ ਤਾਣ ਵੀ ਕਰ ਦਾਂਗੇ। ਠੀਕ ਹੈ, ਬੱਚੇ ਸੋਹਣੇ ਬਿੰਗਮ ਪਾਉਂਦਾ, ਲੜਦਾ ਵੀ ਆ, ਸੀਲੀ ਫੁੱਲ ਕਰਦਾ। ਮੈਂ ਸੀਲੀ ਕਰਦਾ ਵੀ ਦਿਖਾਊਂਗਾ ਤੁਹਾਨੂੰ, ਉਹ ਇੱਕ ਵਲੌਗ 'ਚ ਦਿਖਾ ਦੇਵਾਂਗੇ ਆਪਾਂ, ਇੱਦਾਂ ਨਹੀਂ ਦਿਖਾਵਾਂਗੇ, ਸਟੇਟਸ ਲਾ ਦਾਂਗੇ WhatsApp ਤੇ। ਠੀਕ ਆ, ਉਹ ਆਪਣਾ ਪੱਠਾ ਖੜ੍ਹਾ, ਉਹ ਸਲੇਟੀ ਮਾਦੀ ਖੜ੍ਹੀ, ਉਹਨੂੰ ਵੀ ਇੱਧਰ ਨੂੰ ਲੈ ਕੇ ਆਉਣਾ ਮੈਂ।
ਜੇ ਹੁਣ ਕੁੱਟਿਆ ਗਿਆ ਜਾਨਵਰ ਨੂੰ, ਫੈਂਟਣਾ ਆ, ਮੈਂ ਦੱਸ ਦਿੱਤਾ। ਤੂੰ ਬੜਾ ਲਹੂ ਪੀਤਾ ਮਾਮਾ, ਦੂਜੇ ਜਾਨਵਰਾਂ ਨੂੰ ਕੁੱਟਣ ਡਿਆ ਜਿਹੜੇ ਮਾੜੇ ਆ ਤੇਰੇ ਤੋਂ। ਤੈਨੂੰ ਸ਼ਰਮ ਨਹੀਂ ਆਉਂਦੀ? ਠੀਕ ਹੈ, ਚੱਲਦੇ ਵਲੌਗ ਦੇ ਵਿੱਚ ਹੀ ਦੇਖ ਲਓ ਜਾਨਵਰ। ਬਿੰਗਮ ਮਾਦੀ ਆ ਆਪਣੀ ਡਾਇਨਾ, ਇਹ ਦੁਬਾਰਾ ਅੰਡਿਆਂ ਤੇ ਆ ਜਾਊਗੀ, ਬਸ ਤਿਆਰੀ ਹੈ ਇਹਦੀ ਵੀ। ਤੇ ਉਹ ਬਿੰਗਮ ਫਿਰਦਾ। ਤੇ ਬਾਕੀ ਪਹਿਲਾਂ ਦੂਜੇ ਜਾਨਵਰ ਤਾਂ ਮੈਂ ਤੁਹਾਨੂੰ ਦਿਖਾਈ ਦਿੱਤੇ ਆ। ਤੇ ਹੁਣ ਆਪਾਂ ਬਾਹਲਾ ਲੰਬਾ ਵਲੌਗ ਨਹੀਂ ਖਿੱਚਦੇ, ਕਿਉਂਕਿ ਧਰਨੇ ਤੇ ਬੈਠੀਆਂ ਮੁਰਗੀਆਂ ਵੀ ਲੈ ਕੇ ਆਉਣੀਆਂ, ਭਾਈ ਦਾ ਫੋਨ ਆਈ ਜਾਂਦਾ। ਤੇ ਇਹਨਾਂ ਬੱਚਿਆਂ ਨੂੰ ਵੀ ਦੇਖ ਲਓ, ਇਹ ਵੀ ਬੱਚੇ ਸੇਲ ਆ। ਇਹਨਾਂ ਦਾ ਰੇਟ ਹੈਗਾ 1500 ਦੇ ਦੋ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਠੀਕ ਆ, ਤਾਜ ਬੱਚੇ ਸੇਲ ਆ ਇਹਨਾਂ ਵਿੱਚੋਂ, ਬਿੰਗਮ ਨਹੀਂ, ਤਾਜ ਪੀਲੇ, ਪੀਲੇ ਮੁਰਗੇ ਦੇ। ਠੀਕ ਆ, ਇੱਥੇ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਠੀਕ ਆ, ਬਾਕੀ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਆਪਣਾ ਸ਼ੌਂਕ। ਤੇ ਅਲਵਿਦਾ, ਠੀਕ ਹੈ, ਰੱਬ ਰਾਖਾ।